ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਦੇਖੋ ਭਰਾਵੋ, ਸਾਰਾ ਅੱਜ ਦੇਸ਼ ਗਣਤੰਤਰ ਦਿਵਸ ਮਨਾ ਰਿਹਾ ਸਤੱਤਰਵਾਂ, ਤੇ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ ਵਾ, ਪੰਦਰਾਂ ਅਗਸਤ ਆ ਜਾਂ ਛੱਬੀ ਜਨਵਰੀ ਆ ਜਾਂ ਕੋਈ ਹੋਰ ਦਿਨ ਹੁੰਦੇ ਆ, ਉਸ 'ਤੇ ਸਮੇਂ-ਸਮੇਂ 'ਤੇ Gursimran Singh Mand ਨੂੰ ਬੰਦ ਕੀਤਾ ਜਾਂਦਾ ਘਰੇ। ਮੈਂ ਸਾਡੇ ਦੇਖੋ, ਅੱਜ ਗਣਤੰਤਰ ਦਿਵਸ 'ਤੇ ਸਾਰਿਆਂ ਨੇ ਦਿਨ ਮਨਾਉਣੇ ਆ, ਕਿਉਂਕਿ ਚਾਹੇ ਵਿਰੋਧੀ ਪਾਰਟੀ ਆ ਚਾਹੇ ਹਾਕਮ ਪਾਰਟੀ ਆ, ਮੁੱਖ ਮੰਤਰੀ ਸਾਹਿਬ ਹੁਸ਼ਿਆਰਪੁਰ ਮਨਾ ਰਹੇ ਆ ਗਣਤੰਤਰ ਦਿਵਸ। ਕੋਈ ਮੰਤਰੀ ਕਿਤੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਕਿਤੇ ਜਾ, ਤੇਈ ਜ਼ਿਲ੍ਹਿਆਂ 'ਚ ਜਾ ਰਹੇ ਆ, ਕੋਈ ਤਹਿਸੀਲਾਂ ਵਿੱਚ ਜਾ ਰਹੇ ਆ। ਸਾਡੇ ਹੁਣ ਗਿਆਰਾਂ ਵੱਜ ਕੇ ਪੰਜ ਮਿੰਟ 'ਤੇ ਸਾਡੇ ਬੰਦਿਆਂ ਨੇ ਐਂਟਰੀ ਕੀਤੀ ਵੀ ਲਲਤੋ ਚੌਂਕੀ ਤੋਂ ਦੋ ਏਐਸਆਈ ਸਾਹਿਬ ਸਰ ਹਰਚੰਦ ਸਿੰਘ ਜੀ ਤੇ ਸਰਦਾਰ ਸਤਨਾਮ ਸਿੰਘ ਜੀ ਆਏ। ਲੇਕਿਨ ਉਹੀ ਫਿਰ ਵਾਰ-ਵਾਰ ਰੋਣਾ, ਫਿਰ ਉਹੀ ਰੋਣਾ ਵੀ ਕਿਆ Gursimran Singh Mand ਨੂੰ ਤੋਂ ਖਤਰਾ ਕਾਹਦਾ ਪੈ ਗਿਆ ਜੀ? ਘਰ ਦੇ ਆਪਾਂ ਜਦੋਂ ਬਾਹਰ ਜਾਂਦੇ ਹਾਂ, ਆਪਾਂ ਬਈ ਘਰੋਂ ਤਾਂ ਬਾਹਰ ਜਾਣਾ ਆਜ਼ਾਦੀ ਆ ਨਾ ਸਾਨੂੰ। ਜਿਹੜਾ ਤਿਰੰਗਾ ਝੰਡਾ ਸਾਨੂੰ ਮਿਲਿਆ ਨਾ, ਬੜੀਆਂ ਕੁਰਬਾਨੀਆਂ ਦੇ ਕੇ ਮਿਲਿਆ ਵਾ। ਮੈਂ ਥਾਣੇਦਾਰ ਸਾਹਿਬ ਸਰਦਾਰ ਸਤਨਾਮ ਸਿੰਘ ਜੀ ਤੇ ਸਾਡੇ ਜਿਹੜੇ ਸਰਦਾਰ ਹਰਚੰਦ ਸਿੰਘ ਜੀ ਸੀਨੀਅਰ ਥਾਣੇਦਾਰ ਸਾਹਿਬ ਨੇ, ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ Gursimran Singh Mand ਤੋਂ ਮਹਾਰਾਜ ਕਾਹਦਾ ਖਤਰਾ ਪੈ ਗਿਆ? ਇਹ ਸਰਦਾਰ ਹਰਚੰਦ ਸਿੰਘ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਹਿੰਦ। ਅੱਜ ਤਿਰੰਗਾ ਝੰਡਾ ਸਾਰਿਆਂ ਨੇ ਮਨਾਉਣਾ ਵਾ, ਲਗਾਉਣਾ ਆਪਦੇ ਆਪਦੇ ਜਿੱਥੇ ਤੇ ਪੰਜਾਬ ਸਰਕਾਰ ਮਨਾ ਰਹੀ ਆ। ਤੁਸੀਂ ਸਾਨੂੰ ਕਿਉਂ ਰੋਕਣਾ ਨੇ? ਪਰ ਇਹ ਦੱਸਣਾ ਤੁਸੀਂ ਜ਼ਰੂਰੀ ਆ। ਇੱਕ ਸਾਡੇ ਸਾਡੇ ਤੇ ਜਿਹੜੀ ਸਾਨੂੰ ਕਿਉਂ ਬੰਦਿਸ਼ ਘਰੇ ਬੰਦਿਸ਼ ਕੀਤੀ ਜਾ ਰਹੀ ਹੈ, ਵਾਰ-ਵਾਰ ਬੰਦਿਸ਼ ਕੀਤੀ ਜਾ ਰਹੀ ਹੈ। ਦੇਖੋ, ਪੰਜਾਬ ਸਰਕਾਰ ਨੇ ਮੇਰੀ ਸੁਰੱਖਿਆ ਵਾਪਸ ਲੈ ਲਈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੈਨੂੰ ਸੁਰੱਖਿਆ ਦੇ ਕੇ ਬਚਾ ਰਹੇ ਆ। ਪੰਜਾਬ ਸਰਕਾਰ ਤਾਂ ਮੈਨੂੰ ਹਰ ਸਮੇਂ ਮਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਤੁਸੀਂ ਆ ਗਏ, ਠੀਕ ਆ, ਤੁਹਾਡਾ welcome. ਤੁਸੀਂ ਰੋਕ ਲਓ ਚਾਹੇ ਕਰ ਲਓ, ਕਿਉਂਕਿ ਕਾਨੂੰਨ ਤੁਹਾਡਾ ਵਾ, ਸਾਡਾ ਕਾਨੂੰਨ ਨਹੀਂ ਹੈਗਾ। ਅਸੀਂ ਤਾਂ ਕਾਨੂੰਨ ਦੇ ਹੱਕ ਵਿੱਚ ਗੱਲ ਕਰਦੇ ਆ। ਜਿਹੜੇ ਦੇਸ਼ ਦੇ ਖਿਲਾਫ ਰੈਡੀਕਲ ਨੇ, ਚਾਹੇ ਖਾਲਿਸਤਾਨੀ, ਚਾਹੇ ਗੈਂਗਸਟਰ, ਅੱਤਵਾਦੀ ਹੈ, ਉਹਨਾਂ ਖਿਲਾਫ ਅਸੀਂ ਲੜਾਈ ਲੜਦੇ ਰਹਾਂਗੇ। ਸਾਡੀ ਪੰਜਾਬ ਪੁਲਿਸ ਬੜੀ ਬਹਾਦਰ ਆ, ਕਿਉਂਕਿ ਜਿਹੜਾ ਪੁਰਾਣੇ ਸਮਿਆਂ ਵਿੱਚ ਅੱਤਵਾਦੀਆਂ ਨੇ, ਖਾੜਕੂਆਂ ਨੇ ਸਾਡੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰ ਕੀਤੇ, ਪਰਿਵਾਰ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ ਸ਼ਹੀਦ ਕੀਤੇ। ਅਸੀਂ ਤਾਂ ਪੰਜਾਬ ਪੁਲਿਸ ਦੀ ਬੋਲੀ ਬੋਲਦੇ ਪਏ ਆ, ਲੇਕਿਨ ਪੰਜਾਬ ਪੁਲਿਸ ਪਤਾ ਨਹੀਂ ਕਿਉਂ ਇੰਨੀ ਕਮਜ਼ੋਰ ਹੋ ਗਈ ਕਿ Gursimran Singh Mand ਨੂੰ ਘਰੇ ਬੰਦ ਕਰ ਦੂਗੀ। ਸਰਦਾਰ ਸਤਨਾਮ ਸਿੰਘ ਜੀ, ਕਿਆ ਐਡਾ ਕਿਹੜਾ ਖਤਰਾ ਪੈ ਗਿਆ ਜੀ ਮੰਡ ਤੋਂ, ਮੈਨੂੰ ਦੱਸੋ, ਮਾੜਾ ਦੱਸ ਦਿਓ।
ਨਹੀਂ ਨਹੀਂ, ਫਿਰ ਤੁਸੀਂ ਅੱਜ ਛੱਬੀ ਜਨਵਰੀ ਦਾ ਦਿਹਾੜਾ, ਡਿਊਟੀਆਂ ਲੱਗੀਆਂ ਤੁਹਾਡੀਆਂ, ਕਿਆ ਮੰਨਦੇ ਘਰੇ ਆ ਕੇ ਆਪਾਂ ਰੋਕ ਲਾਉਣੀ ਹੈ?
ਪਿਆ।
ਮ- ਕੋਈ ਤੁਸੀਂ ਥਾਣੇ ਦਾ ਕੰਮ ਕਰੋ, ਥਾਣੇ ਸ਼ਿਕਾਇਤਾਂ ਨੇ, ਚੌਂਕੀ ਜਾਓ, ਚੌਂਕੀ ਕੰਮ ਕਰੋ, ਪਬਲਿਕ ਦੇ ਕੰਮ ਕਰੋ।
ਹੂੰ
ਮੇਰੇ ਤੇ ਬੰਦ, ਮੇਰੇ ਕੋਲ ਤਾਂ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਸੁਰੱਖਿਆ ਦਿੱਤੀ ਹੈ, ਠੀਕ ਹੈ, ਪੰਜਾਬ ਸਰਕਾਰ ਤਾਂ ਵਾਪਸ ਲੈ ਲਈ। ਪਰ ਮੈਂ ਇਹੀ ਬਾਰ-ਬਾਰ ਅਫਸਰਾਂ ਨੂੰ, ਉੱਚ ਅਫਸਰਾਂ ਨੂੰ ਕਹਿਣਾ ਚਾਹੁੰਦਾ ਵਾਂ, ਮੈਂ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਟਾਈਮ ਮੰਗਿਆ, ਟਾਈਮ ਹੀ ਹੈ ਨਹੀਂ ਕਹਿੰਦੇ ਮਿਲਣ ਦਾ ਮੰਡ ਤੋਂ। ਉਹ ਮੰਡ ਤੋਂ ਟਾਈਮ, ਮੇਰੇ ਵੀ ਦੁੱਖ ਕੋਈ ਪ੍ਰੋਬਲਮਾਂ ਨੇ, ਚਲੋ ਮੁੱਖ ਮੰਤਰੀ ਦਾ ਵਿਰੋਧੀ ਧਿਰ ਆ, ਮੁੱਖ ਮੰਤਰੀ ਦਾ ਚਲੋ ਨਹੀਂ ਮਿਲਣਾ ਉਹਨੇ, ਲੇਕਿਨ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਸਾਰਿਆਂ ਸਾਂਝੇ ਹੁੰਦੇ ਆ, ਚਾਹੇ ਵਿਪਕਸ਼ ਆ, ਚਾਹੇ ਮੌਜੂਦਾ ਪਾਰਟੀ ਆ, ਚਾਹੇ ਕੋਈ ਵੀ, ਸਾਰੇ ਸਾਂਝੇ ਆ।
ਹੂੰ
ਉਹ 'ਚ ਈਵਨ ਚਾਹੇ ਪੁਲਿਸ ਮੁਲਾਜ਼ਮ ਆ, ਉਹ ਸਾਰੇ ਮਿਲ ਸਕਦੇ ਆ। ਸਾਡੇ ਵਾਸਤੇ ਟਾਈਮ ਹੀ ਨਹੀਂ। ਉੱਪਰੋਂ ਕਹਿੰਦੇ ਜੀ ਲੁਧਿਆਣਾ ਪੁਲਿਸ ਕਮਿਸ਼ਨਰ ਸਾਹਿਬ ਨੂੰ ਮਿਲ ਲਓ ਜਾ ਕੇ, ਉਹ ਵੀ ਕਹਿੰਦੇ ਕੋਈ ਟਾਈਮ ਹੀ ਨਹੀਂ ਸਾਡੇ ਕੋਲ, ਸਾਡੇ ਬਾਰੇ ਟਾਈਮ ਹੀ ਹੈ ਨਹੀਂ। ਗੱਲ ਇਹ ਹੈ ਨਾ ਜੀ, ਤੁਸੀਂ ਸੁਰੱਖਿਆ ਤੁਸੀਂ ਸਾਡੀ ਵਾਪਸ ਲੈ ਲਈ, ਡਰਾਈਵਰ ਸਾਡੇ ਇੱਕ ਦਿੱਤਾ ਹੋਇਆ, ਉਹ ਵੀ ਕਦੇ ਆਉਂਦੇ ਕਦੇ ਨਹੀਂ ਆਉਂਦੇ। ਅੱਜ ਮੈਂ ਜਾਣਾ ਸੀਗਾ, ਅੱਜ ਤੁਸੀਂ ਰੋਕ ਲਿਆ। ਅੱਜ ਮੇਰਾ ਬਟਾਲੇ ਦਾ ਪ੍ਰੋਗਰਾਮ ਸੀਗਾ ਜਾਣ ਦਾ ਇੱਕ ਵਜੇ ਦਾ।
ਓਕੇ।
ਤੇ ਦੇਖੋ, ਅਸੀਂ ਵੀ ਲੋਕਾਂ ਨੂੰ ਜਾਗਰੂਕ ਕਰਨਾ ਵੀ ਤਿਰੰਗਾ ਝੰਡਾ ਘਰ ਘਰ ਲਗਾਓ, ਪਰ ਹੁਣ ਤੁਸੀਂ ਮਹਾਰਾਜ ਸਾਨੂੰ ਦੱਸੋ ਵੀ ਤੁਸੀਂ ਕਿਉਂ ਰੋਕ ਰਹੇ ਹੋ? ਕਿਹੜੇ ਅਫਸਰ ਸਾਹਿਬਾਨ ਨੇ? ਮੈਂ ਉਹਨਾਂ ਨਾਲ ਗੱਲ ਕਰ ਲੈਣਾ ਵੀ ਅਫਸਰ ਸਾਹਿਬਾਨ ਸਾਹਿਬ, ਤੁਸੀਂ ਮੈਨੂੰ ਰੋਕ ਕਿਉਂ ਰਹੇ ਹੋ?
ਐਸਐਚਓ ਸਾਹਿਬ ਨਾਲ ਗੱਲ ਕਰ ਲਓ।
ਕੀ ਹੋ ਰਿਹਾ ਹੈ? ਕੀ ਨਾਮ ਸਾਹਿਬ ਦਾ ਜੀ? ਅਠੱਤਰ ਤਿੰਨ ਸੱਤਰ ਅਠਾਰਾਂ।
ਛੇ ਸੌ ਚਾਰ।
ਅਸੀਂ ਐਸਐਚਓ ਸਾਹਿਬ ਨੂੰ ਫੋਨ ਮਿਲਾਇਆ ਪਰ ਕੋਈ ਚੱਕ ਨਹੀਂ ਰਹੇ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਹੁਣ ਮੈਂ ਏਸੀਪੀ ਸਾਊਥ ਕੌਣ ਨੇ ਜੀ?
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ।
ਥਾਣੇਦਾਰ ਸਾਹਿਬ, ਏਸੀਪੀ ਸਾਊਥ ਕੌਣ ਨੇ?
ਹਰਜਿੰਦਰ ਸਿੰਘ।
ਲਓ ਜੀ, ਆ ਗਏ, ਬੈਕ ਕਾਲ ਆ ਗਈ ਐਸਐਚਓ ਸਦਰ ਸਾਹਿਬ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਇੰਸਪੈਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ, ਠੀਕ ਹੋ?
ਬਸ ਤੁਹਾਡੀ ਕਿਰਪਾ ਵਾ। ਤੁਸੀਂ ਅੱਜ ਫੇਰ ਰੋਕਤਾ ਮੈਨੂੰ, ਕਹਿੰਦੇ ਬਾਹਰ ਅੰਦਰ ਨਹੀਂ ਜਾਣਾ ਹੈਗਾ, ਕਹਿੰਦੇ ਐਸਐਚਓ ਸਾਹਿਬ ਨੇ ਬੰਦੇ ਭੇਜੇ ਆ।
ਅੱਜ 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 ਦਾ ਅੱਜ ਦਾ ਦਿਨ, ਅੱਜ ਦਾ।
ਨਹੀਂ ਨਹੀਂ, ਦੇਖੋ ਐਸਐਚਓ ਸਾਹਿਬ, ਮੇਰਾ ਫੋਨ ਹੈਗਾ ਔਨ ਫ੍ਰੀ ਹੈਂਡ ਤੇ, ਲੇਕਿਨ ਤੱਕ ਕੱਟ ਕੇ ਲਓ ਜੀ। ਹੁਣ ਮੈਂ ਡਿਪਟੀ ਸਾਹਿਬ ਨੂੰ ਫੋਨ ਮਿਲਾ ਰਿਹਾ ਵੀ ਇਹ ਸਾਡੇ ਤੇ ਬੰਦਿਸ਼ਾਂ ਕਿਉਂ ਲਾਈਆਂ ਜਾ ਰਹੀਆਂ ਨੇ? ਇਹ ਗੁਲਾਮੀ ਦੀ ਜਿਹੜੀ ਨਿਸ਼ਾਨੀ ਹੈ, ਖਤਮ ਹੋਣੀ ਚਾਹੀਦੀ ਹੈ ਪੰਜਾਬ ਵਿੱਚ। ਸਾਡੇ ਵਰਗਿਆਂ ਨੂੰ ਘਰੇ ਬੰਦ ਕਰ ਦਿਓ। ਜਿਹੜੇ ਅੱਤਵਾਦੀ ਖਾਲਿਸਤਾਨੀ ਬੰਬ ਬਲਾਸਟ ਕਰ ਰਹੇ ਆ, ਉਹਨਾਂ ਨੂੰ ਆਪਾਂ ਅੱਜ ਤੱਕ ਫੜਿਆ ਨਹੀਂ, ਸਰਹੰਦ ਕੀਤਾ ਉਹਨਾਂ ਨੇ, ਫਿਰ ਜ਼ਿੰਮੇਵਾਰੀ ਲੈ ਰਹੇ ਆ ਉਹ ਖਾਲਿਸਤਾਨੀ। ਮੈਂ ਤਾਂ ਪਹਿਲਾਂ ਹੀ ਕਹਿਣਾ ਵੀ ਖਾਲਿਸਤਾਨ ਮੁਰਦਾਬਾਦ ਬੋਲੋ ਵੀ ਸਾਰੇ ਬੋਲੋ, ਮੈਂ ਤਾਂ ਬਾਅਦ ਪੱਕਾ ਹੀ ਲਿਖਾਇਆ ਹੋਇਆ ਵੀ ਇਹ ਰਹਿ- ਰਹਿਣ ਨਹੀਂ ਦੇਣੇ। ਮੈਂ ਦਿੱਲੀ ਜਾ ਕੇ ਬੋਲ ਕੇ ਆਇਆ, ਜਾ ਕੇ ਦਿੱਲੀ ਜਾ ਕੇ ਬੋਲ ਕੇ ਆਇਆ। ਉਹਨੂੰ ਫੋਨ ਮਿਲਾ ਰਿਹਾ ਮੈਂ ਵੀ ਡੀਆਈਪੀ ਸਾਹਿਬ, ਸਾਡੇ ਤੇ ਕਿਹੜੀ ਇੰਨੀ ਬੰਦਿਸ਼ ਲਾਤੀ।
Your call added to voicemail.
ਆ ਲਓ, ਫਾਰਵਰਡ ਕਾਲ ਕਰਤੀ।
The person you are trying to reach is not available.
Ki Ki Appeal ਆ, ਕੀ ਦਲੀਲ ਆ?
At the tone,
ਕੋਈ ਮਰ ਜਾਏ, ਜੰਮ ਗਏ, ਕੋਈ ਸਾਡਾ ਫੋਨ ਨਹੀਂ ਚੱਕਦੇ ਪਏ।
when you have finished recording, you may hang up.
ਆਹ ਦੇਖ ਲਓ ਤੁਸੀਂ, ਇਹ ਸਾਰਿਆਂ ਸਾਰਿਆਂ ਸਾਡੇ ਲੋਕਾਂ ਨਾਲ ਧੱਕੇਸ਼ਾਹੀ ਹੋਣੀ ਆ, ਇਹ ਹੋਰ ਕਿਸੇ ਨਾਲ ਨਹੀਂ ਹੁੰਦੇ। ਜਿਹੜਾ ਦੇਸ਼ ਨੂੰ ਪਿਆਰ ਕਰਦਾ ਨਾ, ਉਹਦੇ ਨਾਲ ਧੱਕੇਸ਼ਾਹੀ ਆ। ਨੰਬਰ ਤੇ ਬੁਲਾਉਂਦੇ ਆ। ਹਲੋ ਵਾਹ ਜੀ, ਸਤਨਾਮ ਸਿੰਘ ਜੀ ਚੱਕਦੇ ਨਹੀਂ। ਤੁਹਾਡਾ ਨਾਂ ਸਤਨਾਮ ਸਿੰਘ ਹੈ?
ਲੱਗੀ ਉਹਨਾਂ ਦੀ ਉਹ ਕਰਕੇ ਲੱਗੀ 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 ਲੱਗੀ।
ਹੈ ਹੈ ਨਹੀਂ ਨਹੀਂ ਮਹਾਰਾਜ, ਫਿਰ ਮੈਨੂੰ ਕਿਉਂ ਰੋਕ ਰਿਹਾ ਵਾ? ਮੈਂ ਤੁਰ ਕੇ ਚਲਾ ਜਾਣਾ ਫਿਰ।
ਤੁਰ ਕੇ।
ਹੈਂ?
ਹਾਂ।